ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਉੱਤੇ 4 ਜਨਵਰੀ ਨੂੰ ਟੁਹਾਨਾ ਅਤੇ 9 ਜਨਵਰੀ ਨੂੰ ਮੋਗਾ ਵਿੱਚ ਹੋਵੇਗੀ ਮਹਾ ਪੰਚਾਇਤ ਦੇਖੋ ਇਸ ਦੌਰਾਨ ਜੋਗਿੰਦਰ ਸਿੰਘ ਉਗਰਾਹਾ ਨੇ ਹੋਰ ਕੀ ਕੁਝ ਕਿਹਾ ਰਾਤੂ ਮੈਂ ਜਗਿੰਦਰ ਸਿੰਘ ਉਗਰਾਹਾ ਸੁਪਾ ਪ੍ਰਧਾਨ ਭਾਰਤੀ ਕਿਣਤਾ ਬਰਾਹਾ 27 ਤਰੀਕ ਨੂੰ ਖਿਆਣੇ ਵਿਖੇ ਸੰਯੁਕਤ ਮੋਰਚੇ ਦੇ ਜਥੇਬੰਦੀਆਂ ਦੀ ਮੀਟਿੰਗ ਨਰਮਾਣੇ ਦੇ ਵਿੱਚ ਹੋਈ ਹੈ ਜਿਦੇ ਵਿੱਚ 4 ਜਨਵਰੀ ਵਾਲੇ ਦਿਨ ਨਿਯੋਗਤ ਮੋਰਚੇ ਦੇ ਦਸ਼ਾਨਦ ਦੇ ਇਸ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ। ਅਸੀਂ ਸਾਰੇ ਜਿਲ੍ਹਾਂ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਛੱਡ ਕੇ ਇੱਥੇ ਮਤਵਟਵਾਰ ਕੇ ਜਨੂੰ ਉੱਥੇ ਪਹੁੰਚਾਓ ਤਾਂ ਕਿ ਰੇਂਧੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬੋਰਡ ਤੇ ਦੀਆਂ ਤੇ ਨਵਾਂ ਜਿਹਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਦੇ ਉੱਤੇ ਖਨੌਰੀ ਮਤਬਰਤ ਚੱਲਿਆ ਡੱਲੇਵਾਲ ਸਾਹਿਬ ਦਾ ਤੇ ਖਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਵੰਡਣ ਦਿੱਤਾ ਗਿਆ ਉਹਨਾਂ ਦੇ ਜ਼ਮੂਰੀ ਹੱਕ ਨੂੰ ਸਰਕਾਰ ਨੇ ਕੋਤੜਿਆ ਤੇ ਡੱਲੇਵਾਲ ਸਾਹਿਬ ਦੇ ਮਤਬਰਤ ਨੂੰ ਸਰਕਾਰਾਂ ਦੋਵੇਂ ਸਰਕਾਰਾਂ ਨੋਕ ਕਰ ਰਹੀਆਂ ਨੇ ਇਹਨਾਂ issues ਨੂੰ ਲੈ ਕੇ ਆਪਾਂ ਮਹਾਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਮ ਅੰਸ਼ਾ ਦਿਸਾ ਦੇ ਰਹਿਤੇ ਇੱਕ ਰਚਣਾ ਚ ਕਰ ਰਹੇ ਹਾਂ ਤੇ ਨੌ ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦਿਸਾਂ ਦੇ ਬੇਸਤੇ ਇਹ ਇੱਕ ਬਹੁਤ ਵੱਡਾ ਇਕੱਠ ਮੋਗਾ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋੜਲਾ ਤੇ ਦੁਨੇ ਪ੍ਰੋਗਰਾਮ ਅੰਦਰੇ ਸ਼ੁਰੂ ਰਿਤ ਕੀਤੀ ਜਾਵੇ ਤੁਹਾਡਾ ਬਹੁਤ ਬਹੁਤ ਧੰਨਵਾਦ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਉੱਤੇ 4 ਜਨਵਰੀ ਨੂੰ ਟੋਹਾਣਾ ਅਤੇ 9 ਜਨਵਰੀ ਨੂੰ ਮੋਗਾ ਵਿੱਚ ਹੋਵੇਗੀ ਮਹਾਪੰਚਾਇਤ ਦੇਖੋ ਇਸ ਦੌਰਾਨ ਜੋਗਿੰਦਰ ਸਿੰਘ ਉਗਰਾਹਾ ਨੇ ਹੋਰ ਕੀ ਕੁਝ ਕਿਹਾ ਅਤੀਵ ਮੈਂ ਜੁਵਿੰਦਰ ਸਿੰਘ ਉਹ ਰਾਹ ਸੁਪਾ ਪ੍ਰਧਾਨ ਭਾਰਤੀ ਸੁਨੇਕਾ ਬਰਾਹਾਂ 27 ਤਰੀਕ ਨੂੰ ਹਰਿਆਣੇ ਦੀਆਂ ਸੰਯੁਕਤ ਮੋਰਚੇ ਦੀ ਜੱਥੇਬੰਦੀ ਵਾਲੀ ਮੀਟਿੰਗ ਨਰਮਾਣੇ ਦੇ ਵਿੱਚ ਹੋਈ ਹੈ ਜਿਹਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੀਆਂ ਦਸ਼ਾਨਾਂ ਦੇ ਇਸ ਤੇ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਸੀਂ ਸਾਰੇ ਜਿਨ੍ਹਾਂ ਨੂੰ ਤੇ ਸਾਰੀਆਂ ਜੱਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਬੇਨਤੀ ਕਰਦਿਆਂ ਵੀ ਵੱਧ ਤੋਂ ਵੱਧ ਚੜ ਕੇ ਇੱਥੇ ਵੱਧ ਤੋਂ ਵੱਧ ਕੇ ਦੋਨੋਂ ਉੱਥੇ ਪਹੁੰਚਾਓ ਤਾਂ ਕਿ ਰਹਿਂਦੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬਹੁਤੇ ਦੀਆਂ ਤੇ ਨਵਾਂ ਜਿਹੜਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਦੇ ਉੱਤੇ ਖਨੌਰੀ ਮਰਮਤ ਚੱਲਿਆ ਡੰਗਿਆ ਸਾਹਿਬ ਦਾ ਤੇ ਖਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਵੰਡਨ ਦਿੱਤਾ ਗਿਆ ਉਨ੍ਹਾਂ ਦੇ ਜ਼ਮੂਰੀ ਹੱਕ ਨੂੰ ਸਰਕਾਰ ਨੇ ਖੋਟਿਆ ਤੇ ਡੱਲੇਵਾਲ ਸਾਹਿਬ ਦੇ ਬਦਬਦਤ ਨੂੰ ਸਰਕਾਰਾਂ ਦੋਵੇਂ ਸਰਕਾਰਾਂ ਨੋਕਰੀਆਂ ਨੇ ਇਹਨਾਂ ਈਸ਼ਵ ਨੂੰ ਲੈ ਕੇ ਆਪਾਂ ਮਹਾਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਮ ਦੇਸ਼ਾ ਦਿਸ਼ਾ ਦਾ ਰੇਸਤੇ ਇੱਕ ਰਚਣਾ ਜੀ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦੇਸ਼ਾ ਦਿਸ਼ਾ ਦੇ ਬੇਸਤੇ ਇੱਕ ਬਹੁਤ ਵੱਡਾ ਇਕੱਠ ਮੋਕੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋਰ ਲਾ ਕੇ ਦੋਨੇ ਪ੍ਰੋਗਰਾਮਾਂ ਦੇ ਵਿੱਚ ਸ਼ਮੂਲਤ ਕੀਤੇ ਜਾਵੇ ਤੁਹਾਡਾ ਬਹੁਤ ਬਹੁਤ ਧੰਨਵਾਦ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਉੱਤੇ 4 ਜਨਵਰੀ ਨੂੰ ਟੁਹਾਨਾ ਅਤੇ 9 ਜਨਵਰੀ ਨੂੰ ਮੋਗਾ ਵਿੱਚ ਹੋਵੇਗੀ ਮਹਾਪੰਚਾਇਤ ਦੇਖੋ ਇਸ ਦੌਰਾਨ ਜੋਗਿੰਦਰ ਸਿੰਘ ਉਗਰਾਹਾ ਨੇ ਹੋਰ ਕੀ ਕੁਝ ਕਿਹਾ ਅਤੇ ਉਹ ਮੈਂ ਜਗਿੰਦਰ ਸਿੰਘ ਉਗਰਾਹਾ ਸਾਬਕਾ ਪ੍ਰਧਾਨ ਭਾਰਤੀ ਜਨਕਤਾ ਉਗਰਾਹਾ 27 ਤਰੀਕ ਨੂੰ ਹਰਿਆਣਾ ਵਿਖੇ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਨਰਮਾਣੇ ਦੇ ਵਿੱਚ ਹੋਈ ਹੈ ਜਿਹਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦਸ਼ਾਣ ਦੇ ਇਸ ਤੇ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਸੀਂ ਸਾਰੇ ਜਿਨ੍ਹਾਂ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਬੇਨਤੀ ਕਰਦਿਆਂ ਵੀ ਵੱਧ ਤੋਂ ਵੱਧ ਛੱਡ ਕੇ ਇੱਥੇ ਮਤ ਤੋਂ ਵੱਧ ਕੇ ਦਨੋਂ ਉੱਥੇ ਪਹੁੰਚਾਓ ਕਾਕੇ ਰਹਿੰਦੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬੋਰਡ ਤੇ ਦੀਆਂ ਤੇ ਨਵਾਂ ਜਿਹੜਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਘੂ ਬਾਰਡਰ ਦੇ ਉੱਤੇ ਖਨੌਰੀ ਮਰਮਰਤ ਚੱਲਿਆ ਡੱਲੇਵਾਲ ਸਾਹਿਬ ਦਾ ਤੇ ਖਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਵੰਡਣ ਦਿੱਤਾ ਗਿਆ ਉਹਨਾਂ ਦੇ ਜ਼ਮੀਰੀ ਹੱਕ ਨੂੰ ਸਰਕਾਰ ਨੇ ਕੋਤੜਿਆ ਤੇ ਡੱਲੇਵਾਲ ਸਾਹਿਬ ਦੇ ਬਦਬਰਤ ਨੂੰ ਸਰਕਾਰਾਂ ਦੰਦੇ ਸਰਕਾਰਾਂ ਨੋਕ ਕਰ ਰਹੀਆਂ ਨੇ ਇਹਨਾਂ ਈਸ਼ੂਆਂ ਨੂੰ ਲੈ ਕੇ ਆਪਾਂ ਮਹਾਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਂ ਦੇਸ਼ਾਂ ਦੇ ਸਾਇਦਾ ਦੇ ਰੇਸਤੇ ਇੱਕ ਟੋਹਣੇ ਜੀ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇਸ਼ਾਂ ਦੇਸ਼ਾਂ ਦੇ ਬੇਸਤੇ ਇੱਕ ਬਹੁਤ ਵੱਡਾ ਇਕੱਠ ਮੋਕੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋਰ ਲਾ ਕੇ ਉਹਨੇ ਪ੍ਰੋਗਰਾਮ ਅੰਦੇ ਵਿੱਚ ਸ਼ੁਰੂਤ ਕੀਤੀ ਜਾਵੇ ਤੁਹਾਡਾ ਬਹੁਤ ਬਹੁਤ ਧੰਨਵਾਦ